ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਅ, ਸ਼ਹਿਰਾਂ ਦੇ ਵਿੱਚ, ਛਿਆਲੀ ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ ਇਕਤਾਲੀ ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ। ਆਮ ਆਦਮੀ ਪਾਰਟੀ ਨੇ ਪਚਵੰਜਾ ਪਰਸੈਂਟ ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ। ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਕਾਂਗਰਸ, ਬੀਜੇਪੀ, ਉਹ ਮਹਿਜ਼ ਤੀਹ ਪਰਸੈਂਟ ਵਾਰਡਸ ਦੇ ਉੱਪਰ ਸਿਮਟ ਗਈਆਂ ਤੇ ਪੰਦਰਾਂ ਪਰਸੈਂਟ ਦੇ ਕਰੀਬ ਆਜ਼ਾਦ ਰਹੇ। ਅਗਲਾ ਜੋ ਨੈਕਸਟ ਸਟੈਪ ਸੀਗਾ, ਉਹ ਅ, ਇਹਨਾਂ ਐਮਸੀਜ਼ ਦੇ ਵਿੱਚੋਂ mayor, senior deputy mayor, deputy mayor ਔਰ ਛੋਟੀਆਂ ਕੌਂਸਲਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ। ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ, ਅੱਜ ਅ, ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਅ, ਪਾਰਟੀ ਨੂੰ ਸਮਰਪਿਤ ਵਲੰਟੀਅਰ, ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਅ, ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ, ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਬਸੰਮਤੀ ਦੇ ਨਾਲ ਸਾਰੇ ਐਮਸੀਆਂ ਨੇ ਇਹ ਚੁਣਿਆ ਹੈ। ਔਰ ਮੈਂ ਉਮੀਦ ਆਸ ਕਰਦਾ ਅ, ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ, ਗੁੱਡ ਗਵਰਨੈਂਸ ਦੇ ਉੱਪਰ, ਚੰਗੀ ਐਡਮਿਨਿਸਟ੍ਰੇਸ਼ਨ, ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕ ਕੇ ਖੜੀ ਹੈ ਅ- ਅਰਵਿੰਦ ਕੇਜਰੀਵਾਲ ਜੀ ਦੇ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹੀ ਗੁੱਡ ਗਵਰਨੈਂਸ ਹੈ ਜਿਹੜੀ ਡਿਵੈਲਪਮੈਂਟ ਦੀ ਹਨੇਰੀ। ਇੱਕ ਹੋਰ ਅ, ਜੋ ਅ, ਖੁਸ਼ਖਬਰੀ ਆਮ ਆਦਮੀ ਪਾਰਟੀ ਦੇ ਲਈ ਹੈ, ਉਹ ਕੱਲ ਅੱਠ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ ਅੱਠਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਦੇ ਸਾਡੇ ਜਿਹੜੇ ਐਮਸੀ ਸੀਗੇ ਉਹ ਕਾਬਜ਼ ਹੋਏ। ਅੱਠ ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ ਨੇ ਜਿਹੜੇ, ਉਹ ਬਣ ਚੁੱਕੇ ਨੇ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਅ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ, ਜਿਨ੍ਹਾਂ ਨੂੰ ਇਹ ਸੇਵਾ ਅ, ਸੌਂਪੀ ਜਾ ਰਹੀ ਹੈ, ਡਿਵੈਲਪਮੈਂਟ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਨੁਹਾਰ ਬਦਲੀ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ। ਪੰਜਾਹ ਪਰਸੈਂਟ ਵਾਰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਅ, ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ। ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ the cake ਹੈ, ਸਮਝ ਲਓ ਸੋਨੇ ਤੇ ਸੁਹਾਗਾ ਹੈ ਕਿ ਅ, ਇੱਕ ਆਮ ਪਰਿਵਾਰ ਚੋਂ, ਨਾਨ ਪੋਲੀਟੀਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਏਡੇ ਵੱਡੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ, ਤੇ ਇਹ ਤੋਂ ਵੱਡਾ ਮੈਸੇਜ ਜਿਹੜਾ ਹੋਰ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ, ਆਪਦੇ ਵਲੰਟੀਅਰਸ ਨੂੰ ਕੀ ਦੇ ਸਕਦੀ ਹੈ? ਸਾਰੇ ਦੇ ਸਾਰੇ ਐਮਸੀ ਨੇ ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ, ਉਹ ਵੀ ਹਾਊਸ ਦਾ ਹਿੱਸਾ ਨੇ, ਉਹ ਵੀ ਸਾਡੇ ਨੇ। ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ। ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ, ਪੰਜ ਗਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ, ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਉਹ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ। ਜੋ ਪਾਰਟੀ ਡਿਸਾਈਡ ਕਰ ਲੂ, ਜੋ ਕੇਜਰੀਵਾਲ ਸਾਹਿਬ ਡਿਸਾਈਡ ਕਰ ਲੈਣਗੇ, ਜੋ ਮਾਨ ਸਾਹਿਬ ਡਿਸਾਈਡ ਕਰ ਲੈਣਗੇ, ਜਾਂ ਅਮਨ ਜੀ ਜੋ ਤੁਸੀਂ ਵੀ ਡਿਸਾਈਡ ਕਰ ਲਓਗੇ, ਸਾਨੂੰ ਸਿਰ ਮੱਥੇ ਪ੍ਰਵਾਨ ਹੈ। ਸੋ ਅਸੀਂ ਇੱਕ ਪਰਿਵਾਰ ਹਾਂ, ਅਸੀਂ ਇੱਕ ਦੂਜੇ ਪਾਰਟੀਆਂ ਵਾਂਗੂ ਇੱਕ ਦੂਜੇ ਦੀ ਲੱਤਾਂ ਖਿੱਚਣ ਵਾਲੇ ਨਹੀਂ।